ਫਗਵਾੜਾ ਦੇ ਮਹੱਲਾ ਸੰਤੋਖਪੁਰਾ ਵਿਖੇ ਇੱਕ ਬਜ਼ੁਰਗ ਵਿਅਕਤੀ ਦੀ ਭੇਤਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਵਿਅਕਤੀ ਦੀ ਸ਼ਨਾਖਤ ਨਹੀਂ ਹੋ ਸਕੀ। ਇਸ ਸੰਬੰਧੀ ਮਹੱਲਾ ਵਾਸੀਆਂ ਨੇ ਦੱਸਿਆ ਕਿ ਉਕਤ ਬਜ਼ੁਰਗ ਵਿਅਕਤੀ ਰੋਡ ਤੇ ਹੀ ਰਹਿੰਦਾ ਸੀ ਤੇ ਉਸ ਨੂੰ ਆਲੇ ਦੁਆਲੇ ਦੇ ਲੋਕ ਰੋਟੀ ਪਾਣੀ ਦੇ ਦਿੰਦੇ ਸਨ। ਉਨ੍ਹਾਂ ਦੱਸਿਆ ਕਿ ਉਨ੍ਹਾਂ ਨੂੰ ਜਦੋਂ ਪਤਾ ਲੱਗਾ ਕਿ ਉਕਤ ਬਜ਼ੁਰਗ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਉਸ ਦੀ ਲਾਸ਼ ਰੋਡ ਉੱਪਰ ਹੀ ਪਈ ਹੈ, ਤਾਂ ਉਨ੍ਹਾਂ ਨੇ ਇਸ ਦੀ ਸੂਚਨਾ ਥਾਣਾ ਸਤਨਾਮਪੁਰਾ ਦੀ ਪੁਲਿਸ ਨੂੰ ਦਿੱਤੀ, ਪਰ ਪੁਲਿਸ ਵੱਲੋਂ ਉਨ੍ਹਾਂ ਨੂੰ ਖੱਜਲ ਖੁਆਰ ਹੀ ਕੀਤਾ ਗਿਆ, ਜਿਸ ਤੋਂ ਬਾਅਦ ਥਾਣਾ ਸਿਟੀ ਦੇ ਐਸਐਚਓ ਗੌਰਵ ਧੀਰ ਨੇ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਪਹੁੰਚਾਇਆ।
ਭਾਈ, ਅਸੀਂ ਇੱਥੇ ਇੱਕ ਨਾ ਲਵਾਰਿਸ ਲਾਸ਼ ਸੀਗੀ, ਅਸੀਂ ਉਹਨਾਂ ਦੇ ਕੋਲ ਗਏ ਥਾਣੇ ਸਤਨਾਮਪੁਰੇ ਇਤਲਾਹ ਕਰਨ ਕਿ ਇਹ ਇੱਥੇ ਇੱਦਾਂ ਦਾ ਕੋਈ ਬੰਦਾ ਹੈ ਵੀ ਉਹ ਪਿਆ, ਉਹਨੂੰ ਕਿੱਥੇ ਲੈ ਕੇ ਜਾਣਾ। ਉਹ ਕਹਿੰਦੇ ਜੀ ਆਪਣੇ ਕਮੇਟੀ ਘਰ ਦੱਸੋ। ਕਮੇਟੀ ਘਰ ਗੱਲ ਕੀਤੀ, ਉਹ ਕਹਿੰਦੇ ਸਿਵਲ ਦੱਸੋ। ਭਾਈ, ਇੱਥੇ ਕੋਈ ਬੰਦੇ ਦੀ ਕੋਈ ਵੈਲਿਊ ਹੈ ਨਹੀਂ ਗੀ। ਜੋ ਇੱਥੇ ਦੀਆਂ ਸਰਕਾਰਾਂ ਦੇ ਹਾਲਾਤ ਆ, ਕੁਝ ਨਹੀਂਗਾ ਬੰਦੇ ਲਈ। ਇਹਨਾਂ ਨੇ ਇੱਕ ਮਰਿਆ, ਲੋਕੀ ਉਹ ਚੱਕ ਕੇ ਕਿਤੇ ਸਾਈਡ ਤੇ ਕਰ ਦਿੰਦੇ ਆ। ਥਾਣੇ ਵਾਲੇ ਗੇੜੀਆਂ ਪਾਈ ਜਾਂਦੇ ਆ। ਜੇ ਅਸੀਂ 112 ਤੇ ਕੀਤੀ ਕਾਲ, ਉਹ ਕਹਿਣ ਡੇ ਜੀ ਤੁਹਾਡੇ ਕੋਲ ਪ੍ਰਸ਼ਾਸਨ ਪਹੁੰਚਦਾ। ਜੇ ਉਹ ਆਏ, ਉਹ ਕਹਿੰਦਾ ਸਾਡਾ ਸਦਰ ਏਰੀਆ, ਸਾਡਾ ਨਹੀਂ ਏਰੀਆ ਪੈਂਦਾ। ਕੀ ਕੋਈ ਬੰਦੇ ਦੀ ਇੱਥੇ ਵੈਲਿਊ ਹੈ ਨਹੀਂ ਗੀ।
ਕਿੰਨੇ ਵਜੇ ਦੀ ਡੈਥ ਹੋਈ ਹੈ ਭਾਜੀ ਇਹਨਾਂ ਦੀ?
ਇਹ ਸਵੇਰ ਦੀ 10:30, 11 ਵਜੇ ਦੀ ਏਦਾਂ ਹੀ ਲਾਸ਼ ਪਈ ਆ। ਅਸੀਂ ਸਾਰੇ ਪਾਸੇ ਜਾਏ ਆ, ਕੋਈ ਇਹਦੇ ਬਾਰੇ ਗੌਰ ਨਹੀਂ ਕਰ ਰਿਹਾ ਆ। ਅਸੀਂ ਸਾਰਿਆਂ ਦੇ ਕੋਲ ਜਾਏ ਆ।
ਇਹ ਮਹੱਲਾ ਕਿਹੜਾ ਪੈਂਦਾ ਭਾਜੀ?
ਇਹ ਮਹੱਲਾ ਸੰਤੋਖਪੁਰਾ ਪੈਂਦਾ ਜੀ, ਥਾਣਾ ਸਤਨਾਮਪੁਰਾ ਆ। ਉਹਨਾਂ ਦੇ ਵਿੱਚੋਂ ਉੱਥੇ ਅਸੀਂ ਗਏ, ਮੁੰਸ਼ੀ ਸਾਹਿਬ ਕਹਿੰਦੇ ਜੀ ਸਾਡਾ ਕੋਈ ਰੋਲਾ ਨਹੀਂ ਗਾ ਇਹਦੇ ਵਿੱਚ।
ਭਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੰਸਰਾਜ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਮੱਲਾ ਸੰਤੋਖਪੁਰਾ ਜੀ।
ਤੇ ਅੱਜ ਇੱਕ ਦੁਕਾਨ ਦੇ ਲਾਗੇ ਡੈੱਡ ਬੋਡੀ ਪਈ ਆ, ਇਹ ਕੀ ਮਾਮਲਾ ਹੈ?
ਇਹ ਲਵਾਰਸ ਆਪਣੇ ਜਿੱਦਾਂ ਬਾਬਾ ਘੁੰਮਦਾ ਹੁੰਦਾ ਸੀਗਾ ਮਹੱਲੇ 'ਚ, ਕਦੀ ਪੁਲ ਤੇ ਚੱਲ ਜਾਣਾ, ਕਦੀ ਕਵਾਨਾ, ਕਿੱਧਰ ਵੀ ਘੁੰਮਦਾ ਰਹਿੰਦਾ ਹੁੰਦਾ ਸੀ ਇਹ। ਇੱਥੇ ਰੋਟੀ ਪਾਣੀ ਸਾਰੇ ਦਿੰਦੇ ਨੇ ਦੁਕਾਨ ਦੇ ਮੂਹਰੇ ਜਿੱਥੇ ਰਹਿੰਦਾ ਸੀਗਾ। ਇਹ ਪੂਰਾ ਹੋ ਗਿਆ ਅੱਜ।
ਤੇ ਬੋਡੀ ਸਭ ਤੋਂ ਪਹਿਲਾਂ ਕਿਹਨੇ ਦੇਖੀ?
ਸਭ ਤੋਂ ਪਹਿਲਾਂ ਆਪਾਂ ਹੀ ਦੇਖੀ ਮਹੱਲੇ ਦੇ ਜਿੱਦਾਂ।
ਕਿੰਨੇ ਕੁ ਵਜੇ ਦੀ ਡੈਥ ਹੋਈ ਹੈ ਇਹ?
ਇਹ 10:30 ਕੁ ਵਜੇ ਨਾਲ, 11 ਕੁ ਵਜੇ ਨਾਲ ਹੋ ਗਈ ਸੀ।
ਕਿੰਨਾ ਟਾਈਮ ਹੋ ਗਿਆ ਹੁਣ?
ਹੁਣ ਤਾਂ ਕਾਫੀ ਟਾਈਮ ਹੋ ਗਿਆ, ਜਦ ਦੇ ਅਸੀਂ ਲੱਗੇ ਆ, ਸੰਸਕਾਰ ਦਾ ਸਾਰਾ ਸਮਾਨ ਲੈ ਕੇ ਆਂਦਾ ਆ। ਕੋਈ ਨਹੀਂ ਆ ਕਾਰਵਾਈ ਕਰਨ ਨੂੰ ਜੀ ਆਉਂਦਾ ਜੀ ਇੱਥੇ।
ਕੋਈ ਪੁਲਿਸ ਨੂੰ ਸੂਚਨਾ ਦਿੱਤੀ ਸੀਗੀ?
ਸੂਚਨਾ ਦਿੱਤੀ, ਉਹ ਕਹਿੰਦੇ ਕਮੇਟੀ ਘਰ ਜਾਓ, ਉੱਥੇ ਹੀ ਗਏ, ਉਹ ਕਹਿੰਦੇ ਉੱਥੇ ਹੀ ਜਾਓ। ਕਮੇਟੀ ਘਰ ਗਏ, ਉਹ ਕਹਿੰਦੇ ਸਿਵਲ ਹਸਪਤਾਲ ਜਾਓ, ਸਿਵਲ ਹਸਪਤਾਲ ਗਏ, ਉਹ ਕਹਿੰਦੇ ਉੱਥੇ ਹੀ ਜਾਓ। ਹੁਣ ਦੱਸੋ ਕਿੱਥੇ ਜਾਈਏ?
ਏਰੀਆ ਕਿਹਦਾ ਪੈਂਦਾ ਇਹ ਥਾਣੇ ਦਾ? ਏਰੀਆ ਕਿਹਦਾ ਪੈਂਦਾ?
ਆਪਣਾ ਸਦਰ, ਇੱਥੇ ਸਿਟੀ ਪੈਂਦਾ ਇੱਧਰ ਸਤਨਾਮਪੁਰ।
ਤੇ ਸਤਨਾਮਪੁਰੇ ਨੂੰ ਫੋਨ ਨਹੀਂ ਕੀਤਾ ਪੁਲਿਸ ਨੂੰ?
ਕੀਤਾ ਉੱਥੇ, ਉਹ ਕਹਿੰਦੇ ਸਾਡੀ, ਕਹਿੰਦੇ ਹੈ ਨਹੀਂ ਕਾਰ, ਉੱਧਰ ਜਾਓ।
ਤੇ ਜਿਹੜੇ ਸਦਰ ਵਾਲੇ ਆਏ ਸੀ, ਇਹ ਕੀ ਕਰਨ ਆਏ ਸੀਗੇ?
ਇਹ ਵੀ ਉੱਦੇ ਬਸ ਗੇੜੀ ਮਾਰ ਕੇ ਚਲੇ ਗਏ ਜੀ।
ਇਹ ਬਾਬਾ ਉੱਥੇ ਰਹਿੰਦਾ ਕਿੱਥੇ ਆ? ਇਹ ਕੋਈ ਘਰ ਹੈਗਾ ਇਹਦਾ?
ਕੋਈ ਘਰ ਬਾਰ ਨਹੀਂ, ਪਤਾ ਨਹੀਂ ਕਿੱਥੇ ਦਾ ਆ। ਇੱਥੇ ਤਾਂ ਜਿੱਦਾਂ ਮਹੱਲੇ 'ਚ ਘੁੰਮਦਾ ਹੁੰਦਾ ਸੀਗਾ।
ਕਿੰਨੇ ਟਾਈਮ ਤੋਂ ਘੁੰਮਦਾ ਸੀਗਾ ਇਹ ਬਾਬਾ?
ਘੱਟੋ ਘੱਟ 3-4 ਸਾਲ ਹੀ ਹੋ ਗਏ ਇੱਥੇ ਘੁੰਮਦੇ ਨੂੰ ਜੀ।
ਉਧਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਪਹਿਚਾਣ ਵਾਸਤੇ 72 ਘੰਟੇ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ ਰਖਵਾਇਆ ਗਿਆ ਹੈ।
ਸਰ, ਤੁਸੀਂ ਸਤਨਾਮਪੁਰੇ ਥਾਣੇ ਤੋਂ ਆਏ ਆ, ਕੀ ਮਾਮਲਾ ਜੀ?
ਸਾਨੂੰ ਇੱਕ ਟੈਲੀਫੋਨ ਆਇਆ ਸੀ, ਇੱਕ ਡੈੱਡ ਬੋਡੀ ਸੰਤੋਖਪੁਰੇ ਮਹੱਲੇ ਦੇ ਕੋਈ ਬਾਹਰ ਪਈ ਹੈ, ਉਹ ਲੈ ਕੇ ਅਸੀਂ ਮੋਰਚਰੀ ਦੇ ਸਿਵਲ ਹਸਪਤਾਲ ਰਖਾ ਦਿੱਤੀ ਹੈ। ਉਹਨੂੰ 72 ਘੰਟੇ ਤੱਕ ਹਸਪਤਾਲ ਰੱਖਿਆ ਜਾਊਗਾ ਮੋਰਚਰੀ ਵਿੱਚ, ਉਹ ਤੋਂ ਅਗਲੀ ਵਾਰ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਪਛਾਣ ਪਤਾ ਲੱਗੀ ਬੰਦੇ ਦੀ ਕੌਣ?
ਪਛਾਣ ਨਹੀਂ ਲੱਗੀ, ਪਰ ਅਨਨੋਨ ਡੈੱਡ ਬੋਡੀ।
ਇਸ ਦੌਰਾਨ ਸਿਵਲ ਹਸਪਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਮ੍ਰਿਤਕ ਵਿਅਕਤੀ ਦੀ ਮੌਤ ਕਿਸ ਤਰ੍ਹਾਂ ਹੋਈ ਹੈ, ਫਿਲਹਾਲ ਇਹ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਡਾਕਟਰ ਸਾਹਿਬ, ਇੱਕ ਡੈੱਡ ਬੋਡੀ ਆਈ ਹੈ ਜੀ, ਕੀ ਮਾਮਲਾ ਹੈ ਸਾਰਾ?
ਅੱਜ ਕਰੀਬਨ 4, 3:45 ਵਜੇ ਇੱਕ ਸਤਨਾਮਪੁਰੇ ਦੇ ਮੁਲਾਜ਼ਮ ASI rank ਦੇ ਇੱਕ ਅਨਨੋਨ ਡੈੱਡ ਬੋਡੀ ਲੈ ਕੇ ਆਏ, ਜਿਹਦੀ ਉਮਰ ਕਰੀਬਨ 60 ਤੋਂ 65 ਸਾਲ ਹੈ, ਤੇ ਉਹ ਅਸੀਂ ਮੋਰਚਰੀ ਰਖਾ ਕੇ ਅਗੇਤਰੀ ਕਾਰਵਾਈ ਲਈ ਪੁਲਿਸ ਨੂੰ ਦੱਸ ਦਿੱਤਾ।
ਕੋਈ ਸਰ ਸੱਟ ਚੋਟ ਤਾਂ ਨਹੀਂ ਹੈਗੀ ਕੋਈ ਬਜ਼ੁਰਗ ਦੇ?
ਨਹੀਂ, ਇਹੋ ਜਿਹਾ ਬਾਅਦ ਚੋਂ ਪਤਾ ਲੱਗਿਆ, ਪੋਸਟਮਾਰਟਮ ਕਰਕੇ ਹੀ ਪਤਾ ਲੱਗ ਰਿਹਾ ਸਾਰੀ ਚੀਜ਼।
ਠੀਕ ਹੈ।